ਹਾਂਜੀ ਮਿੱਤਰੋ, ਅੱਜ ਆਏ ਆਂ ਆਪਾਂ ਸਰ੍ਹੋਂ ਕਢਾਉਣ ਤੇ ਆਹ ਸਿੱਟੀ ਪਈ ਆਪਣੀ ਸਰ੍ਹੋਂ। ਤੇ ਉਹ ਫਿਰਦਾ ਟੋਕੇ ਵਾਲਾ ਭਾਈ, ਕੱਢੀ ਜਾਂਦੇ ਕਿਸੇ ਦੀ ਸਰ੍ਹੋਂ ਤੇ ਬਾਅਦ ਆਪਣੇ ਲੱਗੂ ਟੋਕਾ। ਆਹ ਮੰਡੀ ਆ ਸਾਡੇ ਪਿੰਡ ਦੀ, ਪਿੰਡ ਪੱਖੀ ਕਲਾਂ ਦੀ ਮੰਡੀ ਚੈੱਕ ਕਰੋ। ਚੱਕ ਲਾ। ਹਾਂਜੀ ਮਿੱਤਰੋ, ਕੱਢੀ ਜਾਂਦੇ ਆ ਸਰ੍ਹੋਂ, ਨਿਬੜ ਗਿਆ ਕੰਮ ਜਾਂ। ਕਰੰਟ ਬਹੁਤ ਸੀ ਦੇਖੋ। ਕੀ? ਹਾਂਜੀ ਮਿੱਤਰੋ, ਅੱਜ ਵਗੀ ਜਾਂਦੀ ਹਵਾ ਤੇ ਅਸੀਂ ਆਖਿਆ ਸਰ੍ਹੋਂ।
ਪੱਠੇ ਵੱਢੋ ਸਰਦਾਰ ਜੀ, ਹਵਾ ਤਾਂ ਚੱਲਦੀ ਆ।
ਪੱਠੇ ਵੱਢਾਂਗੇ, ਸਾਥਣੇ ਵੱਢਾਂਗੇ, ਹੁਣ ਤਾਂ ਨਹੀਂ ਵੱਢਣੇ।
ਇਹ ਜੀ ਭਗਵੰਤ ਮਾਨ।
ਜੈ ਬਿੰਦਾ ਕਿਸਾਨ। ਦੋ ਗੱਟੇ ਉਹ ਪਏ, ਉਹ ਪਈ ਤੇ ਆ ਵੀ। ਤੇ ਕੱਲ੍ਹ ਤੁਹਾਨੂੰ ਪਤਾ, ਕੱਲ੍ਹ ਅੱਗੇ ਵਲੌਗ ਨਹੀਂ ਬਣਾਇਆ ਗਿਆ ਤੇ ਕੱਲ੍ਹ ਹੋ ਗਿਆ ਸੀ ਕਵੇਲਾ ਕਾਫੀ। ਕੱਲ੍ਹ ਮੌਸਮ ਵੀ ਖਰਾਬ ਹੋ ਗਿਆ ਸੀ, ਰਾਤ ਨੂੰ ਹਨੇਰੀ ਆਈ, ਮੀਂਹ ਥੋੜ੍ਹਾ ਜਿਹਾ, ਮਾੜਾ ਜਿਹਾ ਆਇਆ, 1% ਵੀ ਨਹੀਂ ਆਇਆ। ਕਣਕਾਂ ਪੂਰੀਆਂ ਰੰਗ ਬਦਲ ਚੁੱਕੀਆਂ, 100 'ਚ 100%।
ਆਖਰੀ ਕੱਢਤਾ ਸਰੋਂ। ਉੱਧਰ ਬਹਿੰਦਾ ਕੰਨੀ ਤੇ, ਤੈਨੂੰ ਐਵੇਂ ਸਾਰਾ ਭਰੀ ਜਾਂਦਾ।
ਕਣਕ ਕਿੱਥੋਂ ਆ ਗਈ?